वर्धमान टैक्सटाइल जी जी लड़कियां पढ़िया एट दो एस टी कॉटेज माझीवाड़ा एंड वर्धमान टैक्सटाइल ओम अपना इम्प्लायमेंट जो उन्होंने रिक्वायरमेंट हम अपनी मोबाइल ऐप से चढ़ाते हैं तो मेरी रिक्वेस्ट है कि जिन्हें भी बच्चे इतने Terima kasih <muchas> telah menonton! यहां पर है आपको ये पहाड़ी

ਅੱਜ ਸਾਡੇ ਜ਼ਿਲ੍ਹੇ ਲਈ ਬਹੁਤ ਮਾਣ ਦੀ ਗੱਲ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਾਂਸ਼ੀ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਡਿਪਾਰਟਮੈਂਟ ਵੱਲੋਂ ਅੱਜ 3ਾਂ ਦਾ 121 3ਾਂ ਦੀ ਜਿਹੜੀ ਅੱਜ ਲੋੜੀ ਮਨਾਈ ਗਈ ਆ ਅਤੇ ਇਸ ਦੇ ਨਾਲ ਨਾਲ ਸਾਡੀ ਬੱਚੀਆਂ ਜਿਹੜੀਆਂ ਜਿਨ੍ਹਾਂ ਲਈ ਰੁਜ਼ਗਾਰ ਦੇ ਮੌਕੇ ਜਿਹੜੇ ਆ ਉਹ ਜਿਹੜੇ ਪ੍ਰਦਾਨ ਕੀਤੇ ਗਏ ਵਕ ਵਕ ਜਿਹੜੇ ਡਿਪਾਰਟਮੈਂਟ ਆ ਜਾਂ ਕੰਪਨੀਆਂ ਉਹਨਾਂ ਦੇ ਬਾਹਰ ਸਟਾਲ ਲੱਗੇ ਔਰ 500 ਤੋਂ ਵੱਧ ਬੱਚਿਆਂ ਨੂੰ ਜਿਹੜਾ ਅੱਜ ਜਿਹੜਾ ਰੋਜ਼ਗਾਰ ਜਿਹੜਾ ਇੱਥੇ ਮਿਲਿਆ ਆ ਔਰ ਉਹਦੇ ਨਾਲ ਨਾਲ ਜਿਹੜਾ ਸਾਡੀਆਂ ਧੀਆਂ ਦਾ ਜਿਹੜਾ ਸਨਮਾਨ ਕੀਤਾ ਗਿਆ ਸਰਕਾਰ ਵੱਲੋਂ ਔਰ ਅੱਜ ਜੋ ਸਮਾਂ ਹੈ ਅੱਜ ਦੇ ਸਮੇਂ ਦੇ ਵਿੱਚ ਸਾਡੀਆਂ ਧੀਆਂ ਜਿਹੜੀਆਂ ਉਹ ਪੂਰੇ ਦੇਸ਼ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜਿਆ ਮੋਰੀ ਜਿਹੜੀ ਭੂਮਿਕਾ ਨਿਭਾ ਰਿਆ ਔਰ ਸਾਡੇ ਮਾਨਯੋਗ ਡੀਸੀ ਸਾਹਿਬ ਜਿਹੜੇ ਜਿਹੜੇ ਪੜ੍ਹ ਲੈ ਕੇ ਅੱਜ ਦੇਸ਼ ਦੇਸ਼ ਕੀ ਆਪਣੇ ਜ਼ਿਲ੍ਹੇ ਲਈ ਔਰ ਧੀਆਂ ਲਈ ਸਾਡੇ ਲਈ ਮਾਣ ਆ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਆ ਜਿਹਦੇ ਵਿੱਚ ਸਾਡੀਆਂ ਧੀਆਂ ਨੂੰ ਮੋਟੀਵੇਟ ਕੀਤਾ ਜਾਂਦਾ ਔਰ ਉਹਨਾਂ ਨੂੰ ਜਿਹੜਾ ਇੱਕ ਅੱਗੇ ਜਾਣ ਦਾ ਰਸਤਾ ਪ੍ਰਦਾਨ ਕੀਤਾ ਜਾਣਾ ਉਹ ਬਹੁਤ ਵਧੀਆ ਗੱਲ ਆ ਮੈਂ ਅਜ ਲਈ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਰਦੀਪ ਕੌਰ ਜ਼ਿਲ੍ਹਾ ਪ੍ਰੋਗਰਾਮ ਅਫੀਸਰ ਹੁਸ਼ਿਆਰਪੁਰ ਅੱਜ ਹੈਰੀਟੇਜ ਫਾਰਮਸ ਹੁਸ਼ਿਆਰਪੁਰ ਵਿਖੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਧੀਆਂ ਦੀ ਲੋੜੀ 121 ਨਵਜਮੀਆਂ ਧੀਆਂ ਦੀ ਲੋੜੀ ਤੇ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਰੋਜ਼ਗਾਰ ਮੇਲਾ ਐਕਸਕਲੂਸਿਵਲੀ ਧੀਆਂ ਲਈ ਲੜਕੀਆਂ ਲਈ ਲਗਾਇਆ ਗਿਆ ਜਿਸ 13 ਕੰਪਨੀਆਂ ਸ਼ਾਮਲ ਹੋਈਆਂ ਸੀ ਤੇ ਮੌਕੇ ਤੇ ਹੀ ਰੋਜ਼ਗਾਰ ਲੈਟਰਸ ਵੀ ਉਹਨਾਂ ਨੂੰ ਡਿਸਟ੍ਰਿਬਿਊਟ ਕੀਤੇ ਗਏ ਨਾਲ ਹੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ ਜਿਸ ਚੁਕਿ ਡਾਇਬੀਟਿਕ ਪੇਸ਼ੈਂਟਸ ਦਾ ਦੇਖਿਆ ਗਿਆ ਚੈਕਿੰਗ ਤੇ ਹਾਈਪਰ ਟੈਨਸ਼ਨ ਤੋਂ ਬੀਪੀ ਦਾ ਵੀ ਦੇਖਿਆ ਗਿਆ ਨਾਲ ਹੀਮੋਗਲੋਬਿਨ ਐਨੀਮਿਕ ਦਾ ਵੀ ਆਇਡੈਂਟੀਫਿਕੇਸ਼ਨ ਕੀਤੀ ਗਈ ਤੇ ਮੈਂਸਟ੍ਰੂਅਲ ਹਾਈਜਨ ਦਾ ਲਈ ਗਾਈਡੈਂਸ ਦਿੱਤੀ ਗਈ ਯੋਗਾ ਕੋਰਨਰ ਲਗਾਇਆ ਗਿਆ ਨਾਲ ਸੈਲਫ ਹੈਲਪ ਗਰੁੱਪਸ ਦੀਆਂ ਔਮਨ ਐਂਪਾਵਰਮੈਂਟ ਨੂੰ ਦਰਸਾਉਂਦੀਆਂ ਸਟਾਲਸ ਲਗਾਈਆਂ ਗਈਆਂ ਤੇ ਵਿਭਾਗ ਵੱਲੋਂ ਪੋਸ਼ਣ ਦਾ ਅਭਿਆਨ ਨਾਲ ਸਖੀ ਵਨ ਸਟਾਪ ਸੈਂਟਰ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਇੰਟੀਗ੍ਰੇਟਿਡ ਚਾਈਲਡ ਪ੍ਰੋਟੈਕਸ਼ਨ ਸਕੀਮ ਇਹ ਸਾਰਿਆਂ ਦੇ ਸਟਾਲਸ ਲਗਾਏ ਗਏ ਤੇ ਇਹਦੇ ਵਿੱਚ ਅੱਜ ਰੋਜ਼ਗਾਰ ਵਿੱਚ ਕਿੰਨੇ ਬੱਚਿਆਂ ਨੇ ਹਿੱਸਾ ਲਿਆ ਰੋਜ਼ਗਾਰ ਦੇ ਕਿੰਨੇ ਬੱਚੇ ਆਏ ਨੇ ਤਕਰੀਬਨ 800 ਲੜਕੀਆਂ ਨੇ ਇਹਦੇ ਵਿੱਚ ਰਜਿਸਟ੍ਰੇਸ਼ਨ ਕੀਤੀ 400 ਅਸਾਮੀਆਂ ਸੀਗੀਆਂ ਜਿਦੇ ਚ ਕੀ ਕੁਝ ਨੂੰ ਮੌਕੇ ਤੇ ਨਿਯੁਕਤੀ ਪੱਤਰ ਦਿੱਤੇ ਗਏ ਤੇ ਉਸ ਤੋਂ ਬਾਅਦ ਕੁਝ ਕੰਪਨੀਆਂਜ਼ ਵੱਲੋਂ ਉਹਨਾਂ ਨੂੰ ਸ਼ਾਰਟਲਿਸਟ ਕੀਤਾ ਗਿਆ ਤੇ ਫਰਦਰ ਪ੍ਰੋਸੈਸ ਕਰਕੇ ਉਹਨਾਂ ਨੂੰ ਸਿਲੈਕਟ ਕੀਤਾ ਗਿਆ ਅੱਜ ਸਾਡੇ ਸੋਸ਼ਲ ਸਿਕਿਉਰਿਟੀ ਵਿਮਨ ਚਾਈਲਡ ਡਿਵੈਲਪਮੈਂਟ ਵਿਭਾਗ ਵੱਲੋਂ ਤੀਆਂ ਦੀ ਲੋੜੀ ਦਾ ਜਿਲ੍ਹਾ ਪੱਧਰੀ ਫੰਕਸ਼ਨ ਕੀਤਾ ਗਿਆ ਇੱਥੇ ਇਸ ਦੇ ਵਿੱਚ ਹੈਲਥ ਡਿਪਾਰਟਮੈਂਟ ਅਤੇ ਸਾਡੇ ਰੋਜ਼ਗਾਰ ਵਿਭਾਗ ਵੱਲੋਂ ਵੀ ਬੜੀ اچھی ਐਕਟੀਵਿਟੀਆਂ ਕਰਾਈ ਗਈਆਂ ਇੱਥੇ ਅਸੀਂ ਲੋੜੀ ਮਨਾਈ ਨਵਜੰਮੇ ਬੱਚਿਆਂ ਨੂੰ 101 ਬੱਚਿਆਂ ਨੂੰ ਬਲੈਂਕਟ ਐਂਡ ਬੇਬੀ ਕਿਟ ਡਿਸਟ੍ਰਿਬਿਊਟ ਕੀਤੀ ਹੈ ਨਾਲ ਹੀ ਸੈਲਫ ਹੈਲਪ ਗਰੁੱਪ ਜਿਹੜੇ ਕਿ ਵਿਮਨ ਵੱਲੋਂ ਚਲਾਏ ਜਾ ਰਹੇ ਔਰਤਾਂ ਵੱਲੋਂ ਚਲਾਏ ਜਾ ਰਹੇ ਉੱਥੇ ਸਟਾਲਸ ਲਗਾਈ ਗਈਆਂ ਨੇ ਔਰਤਾਂ ਦਾ ਫ੍ਰੀ ਹੈਲਥ ਚੈੱਕਅਪ ਹੋਇਆ ਹੈ ਤੇ ਰੋਜ਼ਗਾਰ ਬਿਊਰੋ ਵੱਲੋਂ ਇੱਕ ਜੋਬ ਜੌਬ ਮੇਲਾ ਲਗਾਇਆ ਗਿਆ ਹੈ ਕੁੜੀਆਂ ਨਹੀਂ ਔਰਤਾਂ ਲਈ ਜਿੱਥੇ 500 ਤੋਂ ਵੱਧ ਅੱਜ ਔਰਤਾਂ ਆਈਆਂ ਤੇ 400 ਦੇ ਕਰੀਬ ਕੁੜੀਆਂ ਨੂੰ ਜੋਬ ਪਲੇਸਮੈਂਟ ਲੈਟਰਸ ਵੀ ਮਿਲੇ ਨੇ ਇਸ ਦੇ ਨਾਲ ਹੀ ਨਾਲ ਬਹੁਤ ਹੀ ਅੱਛਾ ਕਾਰਜਕ੍ਰਮ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਵੱਲੋਂ ਗਿੱਦਾ ਪਰਫਾਰਮੈਂਸਿਸ ਰੱਖੀ ਗਈਆਂ ਨੇ ਤੇ ਬਹੁਤ ਅੱਛਾ ਪ੍ਰੋਗਰਾਮ ਕਰਾਇਆ ਹੈ ਮੈਂ ਤੁਹਾਡੀ ਸਾਰੇ ਚੈਨਲ ਸਿਰਾਈ ਇਹ ਹੀ ਮੈਸੇਜ ਦੇਣਾ ਚਾਹਾਂਗੀ ਕਿ ਬੇਟੀਆਂ ਨੂੰ ਅਸੀਂ ਕਿਸੇ ਤੋਂ ਕੱਟ ਨਹੀਂ ਸਮਝਣਾ ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੇਟੀਆਂ ਕਿੱਥੇ ਵੀ ਕੱਟਨੀ ਹੈ ਅਸੀਂ ਵੀ ਇੱਥੇ ewomen ਅਚੀਵਰ ਨੂੰ ਸਨਮਾਨਿਤ ਕੀਤਾ ਹੈ ਤੇ ਉਹ ਮੈਨੂੰ ਨਹੀਂ ਲੱਗਦਾ ਉਹ ਜਮਾਨਾ ਹੁਣ ਰਹਿ ਗਿਆ ਜਿੱਥੇ ਅਸੀਂ ਬੇਟੀਆਂ ਨਾਲ ਪਖਪਾਤ ਕਰੀਏ ਜਿੱਥੇ ਵੀ ਜਾਓ ਬੇਟੀ ਜ਼ਿਆਦਾ ਅਚੀਵਰ ਹੁੰਦੀ ਹੈ ਤੇ ਉਹੀ ਅੱਗੇ ਮਾਪੇ ਪੇਰੈਂਟਸ ਦਾ ਵੀ ਧਿਆਨ ਰੱਖਦੀ ਹੈ ਅਸੀਂ ਸਾਰੇ ਮਿਲ ਕੇ ਜਿਹੜੀ ਅਸੀਂ ਗੱਲ ਕਹਿੰਦੇ ਬੇਟੀ ਬਚਾਓ ਮੈਨੂੰ ਲੱਗਦਾ ਬੇਟੀ ਨੂੰ ਅਸੀਂ ਆਪਣੇ ਤੋਂ ਹੀ ਬਚਾਉਣਾ ਹੈ ਜਿਹੜੀ ਸਮਾਜ ਦੇ ਵਿੱਚ ਬੁਰਾਈਆਂ ਬਣੀ ਹੋਈਆਂ ਜਿੱਥੇ ਲੜਕੀ ਨੂੰ ਕੁਝ ਥਾਵਾਂ ਤੇ ਹਲੇ ਵੀ ਬਰਾਬਰ ਦਾ ਸਥਾਨ ਨਹੀਂ ਦਿੱਤਾ ਜਾਣਾ ਇਹ ਸੋਚ ਸਾਨੂੰ ਬਦਲਣ ਦੀ ਲੋੜ ਹੈ ਤੇ ਉਸ ਤੋਂ ਬਾਅਦ ਤੇ ਕੁੜੀਆਂ ਨੇ ਆਪ ਹੀ ਬਾਜ਼ੀ ਮਾਰੀ ਲੈ ਲਈ ਹੈ ਮੈਂ ਇੱਕ ਵਾਰੀ ਸਾਰੇ ਹੀ ਡਿਪਾਰਟਮੈਂਟਸ ਇਹਨਾਂ ਨੇ ਇਥੇ ਬਹੁਤ ਅੱਛਾ ਪ੍ਰੋਗਰਾਮ ਕੀਤਾ ਸਾਡੇ ਜ਼ਿਲ੍ਹਾ ਪ੍ਰਧਾਨ ਪਾਪਲਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਹੈ ਜੋ ਵੀ ਇਥੇ ਪਾਰਟਿਸਪੈਂਟਸ ਆਏ ਮੈਂ ਉਮੀਦ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਸ ਰਾਹੀਂ ਜੋ ਇੱਕ ਮੈਸੇਜ ਜਾਂਦਾ ਹੈ ਉਹ ਸਮਾਜ ਦੇ ਵਿੱਚ ਬਣਾ ਰਹੇਗਾ